ਇੱਕ ਬੜਾ ਚਰਚੇ ਦਾ ਵਿਸ਼ਾ ਬਣਿਆ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੇ ਵਾਕਈ ਗੁਰੂ ਨਾਲ ਲੜ ਲਾ ਕੇ ਨਜ਼ਾਰਾ ਆ ਜਾਂਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ, ਮੈਂ ਤੁਹਾਡਾ ਆਪਣਾ ਮੋਨੂੰ ਛਾਬੜਾ। ਸੋ ਦੋਸਤੋ, ਅੱਜ ਤੁਹਾਨੂੰ ਸੈਰ ਕਰਾਉਣੇ ਆ ਬਾਜੀਦਪੁਰ, ਜਿੱਥੇ ਕਿ ਗੁਰਦੁਆਰਾ ਜਾਮਣੀ ਸਾਹਿਬ ਹੈ ਤੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ, ਬਹੁਤ ਪੁਰਾਣਾ ਗੁਰਦੁਆਰਾ ਹੈ। ਵੀ ਦੱਸਣ ਵਾਲੇ ਦੱਸਦੇ ਹਨ, ਜਿਹੜਾ ਇਸ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਆਉਂਦਾ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜਿਵੇਂ ਕਿ ਜਿਹਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਵੇ, ਉਹਦਾ ਸਾਰਾ ਕਰਜ਼ਾ ਉਤਰ ਜਾਂਦਾ ਹੈ।
ਹਾਂਜੀ ਮੇਰੇ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ। ਤੇ ਸੋ ਟਰੈਕਟਰ ਟਰਾਲੀ ਆਪਣਾ ਰੈਡੀ ਹੋ ਚੁੱਕਿਆ ਤੇ ਜੈਕਾਰੇ ਲਾਉਂਦੇ ਹੋਏ ਆਪਾਂ ਅੱਗੇ ਨੂੰ ਵਧ ਰਹੇ ਹਾਂ ਤੇ ਸੰਗਤ ਸਾਰੀ ਬੈਠ ਗਈ ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ। ਤੇ ਆਜੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਕਰਾਉਣੇ ਆ ਤੁਹਾਨੂੰ ਦਰਸ਼ਨ।
ਇਹ ਸਾਡੇ ਕੈਮਰਾਮੈਨ ਜੀ ਨੇ ਹੁਣ ਜੈਕਾਰਾ ਲਾ ਦਿੱਤਾ ਹੈ ਤੇ ਅਸੀਂ ਆਪਦੇ ਸਫ਼ਰ ਦੀ ਸ਼ੁਰੂਆਤ ਕਰਾਂਗੇ। ਇਹ ਸਾਡੀ ਸੰਗਤ ਹੈ, ਠੀਕ ਹੈ, ਆ ਸਾਡੇ ਬੱਚੇ ਤੇ ਇਹ ਸਾਡੇ ਹੁਣ ਕੈਮਰਾਮੈਨ। ਇਹ ਜਾ ਰਹੇ ਨੇ, ਤੁਰ ਪਏ ਨੇ, ਇਹ ਸਲੂਟ ਕਰ ਰਹੇ ਨੇ, ਪਤਾ ਨਹੀਂ ਕੀ ਕੀ ਕਰ ਰਹੇ ਨੇ। ਚਲੋ ਚਲੀਏ। ਆ ਜੀ ਹੁਣ ਸਾਰੀ ਸੰਗਤ ਉਤਰ ਚੁੱਕੀ ਹੈ, ਇਹ ਸਮਾਨ ਵੀ ਉਤਾਰਿਆ ਜਾ ਰਿਹਾ ਹੈ ਤੇ ਸਾਰੇ ਤਿਆਰ ਹੋ ਰਹੇ ਨੇ ਮੱਥਾ ਟੇਕਣ ਵਾਸਤੇ। ਤੇ ਆ ਜੀ ਸ਼ਹਿਰ ਦੀਆਂ ਰੌਣਕਾਂ, ਫਲੂਦੇ ਵਾਲਾ ਖੜਾ ਹੈ ਜੀ ਤੇ ਆਟੋ ਟੱਪ ਰਿਹਾ, ਬਹੁਤ ਕੁਝ ਹੋ ਰਿਹਾ, ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ। ਇਹ ਅਸੀਂ ਹੁਣ ਅੰਦਰ ਜਾ ਰਹੇ ਹਾਂ। ਇੱਥੇ ਵੇਖੋ ਕਿੰਨੀ ਜ਼ਿਆਦਾ ਭੀੜ ਹੈ, ਬਹੁਤ ਲੋਕੀ ਆ ਰਹੇ ਨੇ, ਜਾ ਰਹੇ ਨੇ, ਹਜ਼ਾਰਾਂ ਦੀ ਸੰਖਿਆ 'ਚ ਵਹੀਕਲ ਖੜੇ ਨੇ। ਤੇ ਉਹ ਵੇਖੋ ਜੀ, ਸੋਹਣਾ ਬਹੁਤ ਬਣਿਆ ਹੋਇਆ। ਇਹ ਹੁਣ ਅਸੀਂ ਅੰਦਰ ਚੱਲੇ ਹਾਂ। ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਕਿੱਡੇ ਸੋਹਣੇ ਸੋਹਣੇ ਬੂਟੇ ਲਾਏ ਆ, ਬਹੁਤ ਸੋਹਣਾ ਨਜ਼ਾਰਾ ਸੀ ਉਸ ਥਾਂ ਤੇ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਂਭ ਸੰਭਾਲ ਕੀਤੀ ਹੋਈ ਹੈ। ਆ ਵੇਖੋ, ਤੁਹਾਨੂੰ ਇੱਕ ਫੁਵਾਰਾ ਵੀ ਵਿਖਾਉਂਦੇ ਆ ਜੋ ਕਿ ਚੱਲ ਨਹੀਂ ਰਿਹਾ, ਵੈਸੇ ਇਸ ਟਾਈਮ ਜ਼ਰੂਰਤ ਹੈ। ਆ ਜੀ ਜਿੱਥੋਂ ਅਸੀਂ ਅੰਦਰ ਜਾਣਾ ਵਾ ਗੁਰਦੁਆਰਾ ਸਾਹਿਬ ਦੇ ਅੰਦਰ। ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ।
ਅਸੀਂ ਗੁਰਦੁਆਰੇ ਦੇ ਅੰਦਰ ਆ ਚੁੱਕੇ ਹਾਂ। ਇੱਥੇ ਟੈਂਟ ਲੱਗੇ ਹੋਏ ਆ ਤਾਂ ਕਿ ਜਿਹੜੇ ਸ਼ਰਧਾਲੂ ਆ ਰਹੇ ਨੇ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਆ। ਸਾਡੇ ਐਂਟਰੈਂਸ ਨੇ ਗੁਰਦੁਆਰਾ ਸਾਹਿਬ ਜੀ ਦੇ, ਤੇ ਪੱਖੇ ਵੀ ਫੁੱਲ ਜ਼ੋਰਾਂ ਤੇ ਚੱਲੀ ਜਾਂਦੇ ਆ ਤਾਂ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਕੋਈ ਗਰਮੀ ਦੀ ਟੈਨਸ਼ਨ ਨਹੀਂ, ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ। ਆ ਮੱਥਾ ਟੇਕ ਕੇ ਤੇ ਆਪਾਂ ਚੱਲਦੇ ਹਾਂ ਹੁਣ ਅੰਦਰ। ਵੈਸੇ ਬਹੁਤ ਜ਼ਿਆਦਾ ਭੀੜ ਸੀ ਕਿਉਂਕਿ ਇੱਥੇ ਸ਼ਰਧਾਲੂ ਵਾਧੂ ਆਉਂਦੇ ਨੇ। ਤੇ ਆ ਤੁਸੀਂ ਪੜ੍ਹ ਸਕਦੇ ਹੋ ਰੋਕ ਕੇ। ਹਾਂ, ਅਸੀਂ ਅੰਦਰ ਆ ਚੁੱਕੇ ਹਾਂ ਹੁਣ। ਵੇਖ ਸਕਦੇ ਹੋ ਕਿੱਡਾ ਸੋਹਣਾ ਬਣਾਇਆ ਹੋਇਆ ਗੁਰਦੁਆਰਾ। ਇਹ ਵੈਸੇ ਗੁਰਦੁਆਰੇ ਦੀ ਖਾਸ ਗੱਲਾਂ ਵੀ ਬਹੁਤ ਨੇ, ਤੁਹਾਨੂੰ ਅੱਗੇ ਆ ਕੇ ਦੱਸਾਂਗੇ। ਇਹ ਸਾਡੇ ਕੈਮਰਾਮੈਨ ਦੇਖੋ ਜੀ, ਵਿਖਾ ਰਹੇ ਨੇ। ਆ ਸਾਡੇ ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਜੀ, ਸਭ ਮੱਥਾ ਟੇਕ ਰਹੇ ਨੇ। ਆ ਸਾਡੇ ਕੈਮਰਾਮੈਨ ਜੀ ਮੱਥਾ ਬੜੀ ਜ਼ੋਰ ਦੀ ਟੇਕ ਰਹੇ ਨੇ ਵੈਸੇ, ਤੇ ਦੁਬਾਰਾ ਦੁਬਾਰਾ ਟੇਕ ਰਹੇ ਨੇ। ਬਹੁਤ ਜ਼ਿਆਦਾ ਸ਼ਰਧਾ ਇਹਨਾਂ 'ਚ। ਇਹ ਜੀ ਸਾਡੇ ਆਪਣੇ ਸਾਰਿਆਂ ਦੇ ਗੁਰੂ ਗ੍ਰੰਥ ਸਾਹਿਬ ਜੀ। ਵੈਸੇ ਬਹੁਤ ਜ਼ਿਆਦਾ ਭੀੜ ਸੀ, ਬਟ ਫਿਰ ਵੀ ਲੋਕੀ ਆ ਰਹੇ ਸੀ, ਮੱਥਾ ਟੇਕ ਰਹੇ ਸੀਗੇ। ਅਸੀਂ ਵੀ ਬਹੁਤ ਵਧੀਆ ਤਰੀਕੇ ਨਾਲ ਮੱਥਾ ਟੇਕਿਆ, ਸਾਨੂੰ ਕੋਈ ਦਿੱਕਤ ਨਹੀਂ ਆਈ ਇੰਨੇ ਸ਼ਰਧਾਲੂਆਂ ਦੇ ਵਿੱਚ ਵੀ। ਆ ਬੀਬੀਆਂ ਬੈਠੀਆਂ ਹੋਈਆਂ ਨੇ ਗਰਮੀ ਕਰਕੇ। ਤੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਛਲੇ ਪਾਸੋਂ ਦੀ ਅਸੀਂ ਵਿਖਾ ਰਹੇ ਹਾਂ ਤੁਹਾਨੂੰ। ਵੇਖੋ ਜੀ, ਕਿੰਨੀ ਜ਼ਿਆਦਾ ਸੰਗਤ ਆਈ ਹੋਈ ਹੈ, ਕਿੰਨੀ ਜ਼ਿਆਦਾ। ਤੁਹਾਨੂੰ ਇੱਕ ਸ਼ਬਦ ਵੀ ਸੁਣਾਉਂਦੇ ਹਾਂ।
ਗੁਰਮੁਖੋ, ਜੇ ਰਹਿਤ ਹੋਵੇ ਤੇ ਤਾਂ ਇਹ ਨਹੀਂ ਕਿ ਸਾਡੇ ਤਰ੍ਹਾਂ ਬਾਹਰੀ ਵਿਖਾਵਾ ਹੀ ਵਿਖਾਵਾ ਹੈ, ਅੰਦਰ ਕੋਈ ਨੇਮ ਨਹੀਂ, ਕੋਈ ਪ੍ਰੇਮ ਨਹੀਂ। ਐਸੇ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਆਪਣੇ ਸੀਨੇ ਨਾਲ ਨਹੀਂ ਲਾਉਂਦੇ। ਸਤਿਗੁਰੂ ਉਹਨਾਂ ਸਿੱਖਾਂ ਨੂੰ ਪ੍ਰੇਮ ਕਰਦੇ ਨੇ ਜਿਨ੍ਹਾਂ ਦੀ ਜ਼ੁਬਾਨ ਤੇ ਵੀ ਸੱਚ ਤੇ ਜਿਨ੍ਹਾਂ ਦੇ ਢਿੱਡ ਦੇ ਵਿੱਚ ਵੀ ਸੱਚ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਇਹ ਬਚਨ ਕਹੇ, ਖਾਲਸੇ ਦੀ ਪਰਿਭਾਸ਼ਾ ਸਾਨੂੰ ਸਮਝਾਈ ਕਿ ਅਸਲ ਦੇ ਵਿੱਚ ਖਾਲਸਾ ਕਹਿੰਦੇ ਕਿਹਨੂੰ। ਹਜ਼ੂਰ ਨੇ ਇਹ ਬਚਨ ਗੁਰਬਾਣੀ ਦੇ ਵਿੱਚ ਉਚਾਰਨ ਕੀਤੇ ਹਨ। ਹਜ਼ੂਰ ਆਖਦੇ ਹਨ, ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਬਚਨ ਹਨ ਕਿ ਜਾਗਤ ਜੋਤ ਜਪੈ ਵਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਖਾਲਸਾ ਕੌਣ ਹੈ? ਜਿਹੜਾ ਕੇਵਲ ਇੱਕ ਅਕਾਲ ਪੁਰਖ ਰੂਪੀ ਜਿਹੜੀ ਜੋਤ ਹੈ, ਉਹਨੂੰ ਜਪਦਾ ਹੈ, ਉਹਦਾ ਧਿਆਨ ਕਰਦਾ ਹੈ।
ਮੈਨੂੰ ਮਾੜਾ ਜਿਹਾ ਕਮੈਂਟ ਵਿੱਚ ਦੱਸ ਦਿਓ ਕਿ ਤੁਹਾਨੂੰ ਸ਼ਬਦ ਸੁਣ ਕੇ ਕਿੰਨਾ ਕੁ ਵਧੀਆ ਫੀਲ ਹੋਇਆ। ਅਸੀਂ ਹੁਣ ਬਾਹਰ ਆ ਚੁੱਕੇ ਹਾਂ ਤੇ ਹਜੇ ਵੀ ਭੀੜ ਘੱਟ ਨਹੀਂ ਰਹੀ, ਦੁਪਹਿਰ ਦਾ ਟਾਈਮ ਹੋ ਚੁੱਕਿਆ ਵਾ। ਤੇ ਆ ਵੇਖ ਲਓ ਸਾਰੀ ਸੰਗਤ, ਬਹੁਤ ਜ਼ਿਆਦਾ ਭੀੜ ਹੋਈ ਵੀ ਹੈ। ਤੇ ਉਹ ਸਾਡੇ ਚੋਬਰ ਖੜੇ ਹੋਏ ਨੇ, ਦੋ ਦੋ। ਤੇ ਇੱਕ ਆਹ ਸਾਡੇ ਚੋਬਰ ਜੀ ਹੱਥ ਮਾਰ ਰਹੇ ਨੇ। ਆ ਸਾਡੇ ਸਾਰੇ ਚੋਬਰ ਤੇ ਵਿੱਚ ਇੱਕ ਕੈਮਰਾਮੈਨ ਜੀ। ਆ ਫੇਰ ਕੈਮਰਾਮੈਨ ਜੀ ਆ ਚੁੱਕੇ ਨੇ, ਕੋਈ ਦੱਸ ਰਹੇ ਨੇ, ਅਸੀਂ ਮਿਊਟ ਕੀਤਾ ਹੋਇਆ, ਬਟ ਇਹ ਸੁਣ ਲੈਂਦੇ ਕੀ ਕਹਿੰਦੇ ਆ।
ਤੇ ਪੱਥਰ ਦੇਖੋ, ਪਿੱਛੇ ਤੁਸੀਂ ਸਫਾਈ ਦੇਖ ਸਕਦੇ ਹੋ।
ਚਲੋ ਜੀ, ਸਾਡੇ ਕੈਮਰਾਮੈਨ ਮੋਨੂ ਜੀ ਨੇ ਦੱਸਤਾ ਹੋਇਆ ਪੱਥਰਾਂ ਬਾਰੇ, ਸਾਫ ਸਫਾਈ ਬਾਰੇ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਮੱਛੀਆਂ ਨੇ, ਬੜੇ ਆਰਾਮ ਨਾਲ ਤੈਰ ਰਹੀਆਂ ਨੇ, ਪਾਣੀ ਵੀ ਠੰਡਾ ਠੰਡਾ। ਆ ਸਾਰੇ ਸ਼ਰਧਾਲੂ ਇਸ਼ਨਾਨ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਆ ਬੁਰਜ। ਆ ਸਭ ਨੇ ਕਰ ਲਿਆ ਇਸ਼ਨਾਨ। ਤੇ ਆ ਸਾਡੇ ਹੁਣ ਕੈਮਰਾਮੈਨ ਜੀ।
ਸੋ ਜੀ, ਇੱਕ ਮੈਂਬਰ ਸਾਡਾ ਗੁੰਮ ਹੋ ਗਿਆ ਤੇ ਹੁਣ ਅਸੀਂ ਲੱਭਣੇ ਆ ਉਹਨੂੰ ਕਿੱਥੇ ਗਿਆ। ਅਮਨ 1 ਨੰਬਰ ਗਲੀ ਦਾ ਮੁੰਡਾ ਹੈ। ਤੇ ਸੋ ਆਪਣੇ ਦੀਪੂ ਜੀ ਨਾਲ ਆ ਸੇਵਾਦਾਰ ਆਪਣੇ, ਵਾਹਿਗੁਰੂ ਜੀ ਫਤਿਹ। ਤੇ ਇੱਕ ਬੜਾ ਚਰਚੇ ਦਾ ਵਿਸ਼ਾ ਬਣਿਆ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੇ ਵਾਕਈ ਗੁਰੂ ਨਾਲ ਲੜ ਲਾ ਕੇ ਨਜ਼ਾਰਾ ਆ ਜਾਂਦਾ। ਤੇ ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਆਰਾਮ ਨਾਲ ਵੀਰ ਜੀ, ਧੱਕਾ ਨਹੀਂ ਮਾਰਨਾ, ਆਰਾਮ ਨਾਲ।
ਸੋ ਸੰਗਤ ਜੀ, ਪ੍ਰਸ਼ਾਦਾ ਛਕ ਲਿਆ ਤੇ ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਾਂਗੇ ਹੁਸੈਨੀ ਵਾਲਾ ਬਾਰਡਰ ਤੇ, ਬੱਚਿਆਂ ਨੂੰ ਘੁਮਾਵਾਂਗੇ ਉਸ ਜਗ੍ਹਾ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। Thank you.
ਲੋ ਜੀ, ਗੁਰਦੁਆਰਾ ਜਾਮਨੀ ਸਾਹਿਬ ਦੀ ਯਾਤਰਾ ਸਾਡੀ ਸਫਲ ਰਹੀ ਤੇ ਹੁਣ ਸੰਗਤ ਨੂੰ ਲੈ ਕੇ ਚੱਲਾਂਗੇ ਹੁਸੈਨੀ ਵਾਲੇ ਬਾਰਡਰ ਤੇ। ਬੱਚਿਓ, ਕਿੱਥੇ ਜਾਣਾ ਹੈ? ਵਾਲੇ ਬਾਰਡਰ ਤੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਆਹ ਸਾਡਾ ਦੀਪੂ ਬੜੇ ਤਮਾਸ਼ੇ ਲਾਉਂਦਾ ਜੀ, ਇਹ ਕੁੜੀਆਂ ਵਾਂਗੂ ਆਵਾਜ਼ਾਂ ਕੱਢਦਾ ਤੇ ਬੀਬੀਆਂ ਨੂੰ ਥੋੜਾ ਜਿਹਾ ਪਰੇਸ਼ਾਨ ਕਰਦਾ। ਤੇ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਸ ਵੀ ਇਨਸਾਨ ਦੇ ਉੱਤੇ ਸਿਰ ਦੇ ਉੱਪਰ ਕਰਜ਼ਾ ਚੜ੍ਹਿਆ, ਉਹ ਕਰਜ਼ਾ ਉਤਰ ਜੂਗਾ। ਤੇ ਇੱਥੇ ਜ਼ਰੂਰ ਇੱਕ ਵਾਰੀ ਆਓ, ਮੱਥਾ ਟੇਕੋ। ਤੇ ਅੱਜ ਜਿਵੇਂ ਕਿ ਵਿਸਾਖੀ ਦਾ ਦਿਨ ਹੈ, ਸ਼ੁਭ ਦਿਨ ਹੈ ਤੇ ਬਹੁਤ ਹੀ ਵਧੀਆ ਦਿਨ ਹੈ। ਤੇ ਦੋਸਤੋ, ਮੈਂ ਇੱਥੇ ਸੰਗਤ ਲੈ ਕੇ ਆਇਆ ਸੀ। ਆਪਾਂ ਕੌਣ ਹੁੰਦੇ ਆ ਲਿਆਉਣ ਵਾਲੇ? ਇਹ ਗੁਰੂ ਮਹਾਰਾਜ ਲਿਆਉਣ ਵਾਲਾ। ਤੇ ਅੱਜ ਜਿਵੇਂ ਕਿ 12 ਅਪ੍ਰੈਲ ਹੈ, ਮੇਰਾ ਸੀ ਜਨਮ ਦਿਨ, 12 ਅਪ੍ਰੈਲ ਨੂੰ ਸੀ ਜਨਮ ਦਿਨ, ਅੱਜ ਹੈਗਾ 13 ਅਪ੍ਰੈਲ ਤੇ ਵਿਸਾਖੀ ਦਾ ਦਿਨ ਹੈ, ਪਵਿੱਤਰ ਦਿਨ ਹੈ ਤੇ ਬੜਾ ਹੀ ਵਧੀਆ ਦਿਨ ਹੈ। ਤੇ ਇਸ ਕਰਕੇ ਸੋ ਗੁਰੂ ਮਹਾਰਾਜ ਨੇ ਮੇਰੀ ਸੇਵਾ ਲਾਈ ਸੀ, ਮੈਂ ਸੰਗਤ ਨੂੰ ਲੈ ਕੇ ਆਇਆ ਸੀ। ਐਦਾਂ ਹੀ ਮੇਰੇ ਨਾਲ ਸੰਗਤ ਬਣੀ ਰਵੇ ਤੇ ਫਿਰ ਅਸੀਂ ਇੱਥੇ ਆਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
Thank you, thank you, thank you.